ਨਾ ਓ ਸ਼ਿਕਾਇਤ ਲੱਗੇਗੀ ਲੱਗੇਗੀ, ਪੱਕਾ ਪ੍ਰੋਮਿਸ ਆ।
ਜ਼ਰੂਰ।
ਦੇਖੋ, ਪ੍ਰੋਮਿਸ ਨਹੀਂ ਲਾਂਦੇ। ਦਾਦੀ, ਤੁਸੀਂ ਦੱਸੋ, ਅਸੀਂ ਲਾਈਏ ਸ਼ਿਕਾਇਤ? ਲਾਈਏ? ਕਿਹੜਾ? ਚਲੋ ਫਿਰ ਜਾਓ, ਆਜੋ ਆਜੋ।
ਕੱਪੜੇ ਗੰਦੇ ਕਰ ਰਹੇ ਹੋ, ਕਰ ਲਓ ਬੱਚੇ, ਤੁਸੀਂ ਗੰਦੇ ਹੋ।
ਸਾਰੇ ਵਾਰ ਵਲੌਗ ਵਾਲੇ ਕਹਿਣਗੇ ਮੁਸ਼ਕਿਲ ਸੇ ਵੀ ਮੁਸ਼ਕਿਲ ਹੈ ਅੱਜ ਕੇ ਟਾਈਮ ਮੇਂ ਕਨੈਕਟਰ।
ਮੈਂ ਕਨੈਕਟ ਨਹੀਂ।
ਵੀਰੇ, ਇਹ ਚ ਗਲਤੀ ਮੇਰੀ ਕੋਈ ਨਹੀਂ ਹੈ, ਦੇਖ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਗੁਰਬਾਜ ਦੀ ਹੈਗੀ ਪੀਟੀਐਮ, ਲੇਕਿਨ ਗੁਰਬਾਜ ਨੇ ਹਾਲੇ ਤੱਕ ਨਹੀਂ ਕਰਿਆ ਹੋਮਵਰਕ। ਆਪਾਂ ਆਪਣਾ ਜਿਹੜਾ ਕੰਮ ਕਰਨ ਵਾਲਾ ਸੀਗਾ ਉਹ ਕਰਕੇ ਹੁਣ ਹੋਣ ਲੱਗਿਆ ਰੈਡੀ ਤੇ ਗੁਰਬਾਜ ਦੀ ਪੀਟੀਐਮ ਤੇ ਜਾਣਾ। ਦੋਸਤੋ, ਆਪਾਂ ਹੋ ਗਏ ਰੈਡੀ, ਗੁਰਬਾਜ ਦੀ ਪੀਟੀਐਮ ਹੈ ਤੇ ਹੋਰ ਵੀ ਕਾਫੀ ਸਾਰੇ ਅੱਜ ਦੇ ਇਵੈਂਟਸ ਨੇ। ਤਾਂ ਦੋਸਤੋ, ਚੱਲਦੇ ਆਪਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਗੁਰਬਾਜ ਵੀ ਰੈਡੀ ਆ ਐਟ ਪ੍ਰੈਜ਼ੈਂਟ। ਹਾਂਜੀ, ਰੈਡੀ ਹੋ ਪੀਟੀਐਮ ਵਾਸਤੇ? अगर मैडम ने पूछा होमवर्क किया है तो क्या बोलोगे? हैं? क्या बोलोगे?
ਮੈਂ ਬੋਲੂਗਾ, ਆਹ ਬੋਲੂਗਾ ਮੈਂ।
ਆ ਬਸ ਛੁਪਣਾ ਨਹੀਂ ਹੈ। ਚਲੋ ਜੀ, ਆਪਾਂ ਚੱਲਦੇ ਹਾਂ।
ਮੈਂ ਐਵੇਂ ਦੱਸੋ।
ਦੱਸੋ, ਗੁਰਬਾਜ ਦੀ ਅਸੀਂ ਸ਼ਿਕਾਇਤ ਲਾ ਦਈਏ ਪੀਟੀਐਮ ਤੇ ਕਿ ਨਾ?
ਜ਼ਰੂਰ।
ਓ ਸ਼ਿਕਾਇਤ ਲੱਗੇਗੀ ਲੱਗੇਗੀ ਬਈ, ਲੱਗੇਗੀ ਲੱਗੇਗੀ। ਚੱਲ ਨਹੀਂ ਲਾਂਦੇ, ਆ ਜਾ ਆ ਜਾ। ਉਹ ਨਹੀਂ ਲਾਂਦੇ ਪੁੱਤ, ਪੱਕਾ ਨਹੀਂ ਲਾਂਦੇ, ਨਹੀਂ ਲਾਂਦੇ ਗੁਰੂ। ਆਜੋ ਆਜੋ, ਚੱਲ ਨਹੀਂ ਲਾਂਦੇ, ਨਹੀਂ ਨਹੀਂ ਲਾਂਦੇ ਸ਼ਿਕਾਇਤ ਤੁਹਾਡੀ। ਦਾਦੀ, ਤੁਸੀਂ ਦੱਸੋ, ਅਸੀਂ ਲਾਈਏ ਸ਼ਿਕਾਇਤ? ਲਾਈਏ ਨਾ? ਚਲੋ ਠੀਕ ਠੀਕ ਹੈ, ਠੀਕ ਹੈ ਫਿਰ ਅਸੀਂ ਲਾਂਦੇ।
ਠੀਕ ਹੈ, ਓਕੇ, ਚਲੋ ਚਲੋ।
ਚਲੋ ਠੀਕ ਹੈ ਫਿਰ, ਬਾਏ। ਦਾਦੀ ਮੰਮਾ ਕਹਿੰਦੇ ਕਿਹੜੀ ਚੀਜ਼ੀ ਲੈ ਕੇ ਆਏਗਾ? ਪਤਾ ਨਹੀਂ। ਆਪਾਂ ਪਹੁੰਚ ਗਏ ਜੀ ਗੁਰਬਾਜ ਦੇ ਸਕੂਲ। ਆ ਕਾਕਾ ਗੁਰਬਾਜ ਦੀ ਪੀਟੀਐਮ ਤੇ ਆ ਦੇ ਆ ਦੇ ਹਨਾ।
ਲੁਕ ਅੱਜ ਪੂਰਾ ਲੁਕ ਰਿਹਾ, ਲੁਕ ਰਿਹਾ।
ਹੁਣ ਦੇਖਦੇ ਹਾਂ ਗੁਰਬਾਜ ਦੀ ਮੈਡਮ ਕੀ ਕਹਿੰਦੇ ਨੇ। ਦੇਖਦੇ ਹਾਂ ਗੁਰਬਾਜ ਕੀ ਕਹਿਣਗੇ ਮੈਮ ਤੁਹਾਡੇ ਵੀ ਬੜਾ ਸੋਹਣਾ ਪੜ੍ਹਦਾ, ਐਵੇਂ ਕਹਿਣਗੇ। ਤੁਹਾਨੂੰ ਕੀ ਲੱਗਦਾ, ਕੀ ਕਹਿਣਗੇ?
ਕੰਪਲੇਂਟਸ ਆਉਣਗੀਆਂ।
ਕੀ ਕਹਿਣਗੇ? ਪਤਾ ਨਹੀਂ।
ਪਤਾ ਨਹੀਂ, ਪਤਾ ਨਹੀਂ।
ਆ ਗੁਰਬਾਜ, ਬੱਚੇ ਖੇਡ ਰਹੇ ਕਿੰਨੇ ਸਾਰੇ। ਲਓ ਜੀ, ਇਹ ਹੈਗਾ ਗੁਰਬਾਜ ਦਾ ਕਲਾਸਰੂਮ, ਗੁਰਬਾਜ ਦੇ ਮੈਮ, ਗੁਰਬਾਜ ਦੀ ਡੇਟ ਸ਼ੀਟ ਵੀ ਜਿਹੜੀ ਆ ਉਹ ਬਲੈਕ ਬੋਰਡ ਦੇ ਉੱਪਰ ਲਿਖੀ ਹੋਈ ਹੈ। ਇੱਥੇ ਆਪਾਂ ਜਿਹੜਾ ਹੈ ਮੈਮ ਨੂੰ ਮਿਲੇ।
ਕੋਈ ਕੰਪਲੇਂਟ ਨਹੀਂ ਕਰੀ ਮੈਡਮ ਨੇ, ਕੰਪਲੇਂਟ ਨਹੀਂ ਅੱਜ ਕੋਈ ਆਈ।
ਕੋਈ ਕੰਪਲੇਂਟ ਨਹੀਂ ਕਰੀ? ਕੀ ਕਹਿੰਦੇ? ਠੀਕ ਆ,
ਕਹਿੰਦੇ ਵੀ ਠੀਕ ਹੈ, ਵੀ ਵਧੀਆ, ਗੁੱਡ ਹੈ।
ਚਲੋ ਵੈਰੀ ਗੁੱਡ, ਸ਼ਾਬਾਸ਼।
ਹਾਂਜੀ,
ਮੈਮ ਕਹਿੰਦੇ ਗੁੱਡ ਆ ਗੁਰਬਾਜ। ਏ ਏ Very good.
ਚੜੋ ਚੜੋ ਚੜੋ।
अब किधर से आओगे भैया? ओए ओए ओए, किधर से आना है अब? किधर से आना है? आ गया आ गया आ गया। आ जाओ आ जाओ आ जाओ आ जाओ आ जाओ।
ਉਹ ਤੇ ਜਾਊਗਾ ਹੁਣ ਗੁਰਬਾਜ, ਉਹ ਖਾਲੀ ਹੋ ਗਿਆ ਗੁਰਬਾਜ, ਉਹ ਚਲੋ ਹੁਣ।
ਚੱਲ ਜੀ।
ਇਹ ਗੁਰਬਾਜ ਦਾ ਜਿਹੜਾ ਇੱਧਰਲਾ ਹੁਣ ਅਹ, ਛੋਟੀ ਵਿੰਗ ਇੱਧਰੋਂ ਸ਼ੁਰੂ ਹੋਇਆ ਬੱਚਿਆਂ ਦਾ। ਇੱਧਰੋਂ ਆਪਾਂ ਮੀਟਿੰਗ ਵਾਸਤੇ ਆਏ ਸੀਗੇ ਤੇ ਮੀਟਿੰਗ ਤਾਂ ਇਹਦੀ ਪੋਜ਼ਿਟਿਵ ਰਹੀ ਹੈ, ਨੈਗੇਟਿਵ ਤਾਂ ਹੈ ਨਹੀਂ ਸੀਗੀ। ਇਹ ਇੱਧਰੋਂ ਦਾ ਬਾਹਰਲਾ ਪਲੇਗਰਾਉਂਡ ਹੈ ਸਾਰਾ।
ਜਿੱਦ ਕਰ ਰਿਹਾ ਸੀਗਾ ਵੀ ਮੈਂ ਬਾਹਰਲੇ ਜਿਹੜੀ ਕੀ ਉਹ ਕਰਨੀ ਆ, ਅਹ ਜਿਹੜੇ ਬਾਹਰ ਨੇ ਲੱਗੇ ਹੋਏ ਨੇ ਉਹਨਾਂ ਤੇ ਖੇਡਣਾ ਮੈਂ ਤਾਂ।
ਚਲੋ ਸੱਚੇ ਮੈਂ ਫੜਦਾ ਹੈ,
ਅੰਦਰ ਵਾਲਿਆਂ ਤੇ ਘੱਟ ਇੰਜੋਏ ਕਰਿਆ, ਬਾਹਰ ਵਾਲੇ ਤੇ ਜ਼ਿਆਦਾ ਇੰਜੋਏ ਕਰ ਰਿਹਾ। ਇੱਧਰ ਇਹਦੀ ਪਰਫਾਰਮੈਂਸਸ ਹੁੰਦੀ ਆ, ਐਨੂਅਲ ਫੰਕਸ਼ਨਸ ਹੁੰਦੇ ਨੇ, ਇਹ ਬਿਲਡਿੰਗ ਆ।
ਲੈ ਮੈਂ ਫੜਦਾ ਇਹਨੂੰ। ਤੇਰਾ ਝੁੱਲੇ ਮਜ਼ਾ ਆ ਰਿਹਾ ਗੁਰਬਾਜ ਹੈ? ਚੱਲ ਰਹੇ ਹੋ ਕਿ ਝੁੱਲੇ ਲੈ ਰਹੇ ਹੋ ਭਈਆ? ਲਓ ਜੀ, ਗੁਰਬਾਜ ਲੈ ਰਿਹਾ ਝੁੱਲੇ। ਪੀਟੀਐਮ ਇੰਜੋਏ। ਸਰਦਾਰ ਗੁਰਬਾਜ ਸਿੰਘ ਦੀ ਪੀਟੀਐਮ ਹੋ ਗਈ ਖਤਮ। ਕੀ ਬੋਲਿਆ ਗੁਰਬਾਜ ਮੈਮ ਨੇ? ਕੀ ਕਿਹਾ ਮੈਡਮ ਨੇ ਹੋਰ?
ਮੈਡਮ ਨੇ ਅੱਜ ਕੀ ਕਹਿਣਾ ਹੈ, ਬਸ ਕਹਿਣਾ ਕੀ ਹੈ, ਵਧੀਆ ਕਹਿੰਦੇ, ਇੰਪਰੂਵਮੈਂਟ ਹੈਗੀ ਅੱਗੇ ਨਾਲੋਂ, ਪਰ ਸਾਨੂੰ ਨਹੀਂ ਲੱਗਦੀ ਹੈ। ਪੜਦਾ ਨਹੀਂ ਘਰੇ ਤਾਂ ਬਿਲਕੁਲ ਨਹੀਂ ਪੜਦਾ। ਆ ਦੇਖ ਹੁਣ ਵੀ ਮਸਤੀ ਕਰ ਰਿਹਾ।
ਕੋਈ ਨਾ, ਉਹ ਜੋੜ ਝਾੜੋ ਵੀ
ਕੀ ਹੋ ਗਿਆ?
ਮੈਂ ਤਾਂ ਕੱਪੜੇ ਗੰਦੇ ਕਰ ਲਿਆ।
ਕੱਪੜੇ ਗੰਦੇ ਕਰ ਰਹੇ ਹੋ? ਕਰ ਲਓ ਬਈ, ਜੇ ਤੁਸੀਂ ਗੰਦੇ ਹੋਵੋਗੇ ਗੰਦੇ।
ਸਾਰੇ ਫਿਰ ਵਲੌਗ ਵਾਲੇ ਕਹਿਣਗੇ ਕਿਸੇ ਨੇ ਲਾਈਕ ਹੀ ਨਹੀਂ ਕਰਨਾ ਗੁਰਬਾਜ ਤੁਹਾਨੂੰ ਫਿਰ।
ਹੂੰ ਲਾਈਕ ਹੀ ਨਹੀਂ ਹੋਣਾ ਤੈਨੂੰ ਕੋਈ ਵੀ।
ਗੁਰਬਾਜ ਨੂੰ ਕਿਸੇ ਨੇ ਲਾਈਕ ਹੀ ਨਹੀਂ ਕਰਨਾ ਫਿਰ, ਜੇ ਤੁਹਾਡੇ ਕੱਪੜੇ ਗੰਦੇ ਹੋਏ ਫਿਰ ਕਹਿਣਗੇ ਅਬੇ ਇਸ ਲੜਕੇ ਕੇ ਤਾਂ ਕੱਪੜੇ ਕਿਤਨੇ ਗੰਦੇ ਆ ਰੇ ਭਈਆ, ਕਿਆ ਕਰੇ ਇਸਕੋ, ਲਾਈਕ ਕਰੇ ਕਿ ਸਬਸਕ੍ਰਾਈਬ ਕਰੇ। ਲੈ ਫਿਰ ਗੱਡੀ ਹੌਲੀ ਕਰਾਂ ਮੈਂ, ਤੁਸੀਂ ਕਰ ਦੋ ਹੈ ਉਹ ਕਰ ਦਿਓ ਫਿਰ, ਬਾਏ ਕਰ ਦਿਓ। ਉਹ ਸੀ, ਉਹ ਦੇ, ਓਏ ਓਏ ਉਹ ਸੀ, ਆ ਜਾ। ਕਰੀ ਤਾਂ ਹੈ ਨਹੀਂ ਜਾ, ਉਹ ਤਾਂ ਲੁਕ ਲੁਕ ਗਿਆ ਬਈ। ਲੱਭ ਉਹਨੇ ਲੱਭ ਲੈਣਾ ਤੈਨੂੰ ਤਾਂ ਉਹਨੇ।
ਕਿੱਥੇ ਆ? ਫਿਰ ਮੈਂ ਲੱਭ ਲੈਣਾ ਯਾਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ। ਮੈਂ ਲੱਭ ਲੈਣਾ ਤੈਨੂੰ।
ਏ ਏ ਏ ਏ ਏ
ਦਿਖ ਰਹੀ ਹੈ ਮੈਨੂੰ ਜੂੜੀ, ਜੂੜੀ ਦਿਖ ਰਹੀ ਹੈ। ਆ ਜਾ, ਆ ਜਾ,
ਲੱਭ ਲਿਆ ਠੱਪਾ
ਆ ਜਾ। ਆਂਦਾ ਨਹੀਂ ਯਾਰ।
ਠੱਪਾ।
ਕਿੱਥੇ ਜਾ ਕੇ ਆਇਆ? ਸਕੂਲ ਜਾ ਕੇ ਆਇਆ ਹੈ?
ਕਿੱਥੇ ਗਏ ਸੀ?
ਹੈ, ਪੀਟੀਐਮ ਤੇ ਗਿਆ ਸੀ।
ਕੀ ਕਿਹਾ ਮੈਡਮ ਨੇ? ਦੱਸ ਦੋ ਮੈਡਮ ਨੇ ਕੀ ਕਿਹਾ?
ਕੀ ਕਿਹਾ ਫਿਰ? ਵੀ ਇਹ ਬਹੁਤ शरारती है बच्चा, ये स्कूल का काम नहीं करता है।
ਓ
ऐसे ही करती मैं, ऐसे ही बोलती है मैडम। हाँ, ऐसे ही बोलती थी।
ਹੋਰ ਕੀ ਕਿਹਾ? ਦੱਸੋ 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 ਦੱਸੋ।
दस अच्छा बच्चा बोलती थी, गंदा बच्चा कहती थी जैसे।
ਨਾ ਵੀ ਗੁਰਬਾਜ ਨੂੰ ਐਵੇਂ ਕਿਹਾ ਵੀ ਗੁਰਬਾਜ ਗੁੱਡ ਬੇਬੀ ਆ ਸਾਰੇ।
ओ चलिए चलिए, ਗੁੱਡ ਬੱਚਾ ਹੈ।
ਸਹੀ ਤਾਂ ਹੈ,
ਖੜ ਜਾ
ਐਕਟਰ ਲੱਗ ਰਿਹਾ ਨਾ? ਦੱਸੋ ਬੰਦਾ, ਦੱਸਿਓ।
ਬਾਈ, ਕਟਾਈ, ਸੌਰੀ, ਕਟਿੰਗ ਨਵੀਂ ਨਵੀਂ ਸਟਾਈਲ ਕਰਾਇਆ ਹੈ ਨਾ, ਨਵਾਂ ਸਟਾਈਲ ਕਰਿਆ।
ਬੇ ਬੇਦੀ ਰਸੂਖਪੁਰੀ ਲੱਗ ਰਿਹਾ ਦੇਖੋ ਪੂਰਾ ਹੈ ਨਾ, ਬੇਦੀ ਰਸੂਖਪੁਰੀ ਜਿਹੜਾ ਉਹ ਸ਼ਹਿਰ 'ਚ ਕਰਨਾ ਹੁੰਦਾ।
ਕਿਹੜਾ ਕਿਹੜਾ? ਸੁਪਰੀ।
ਤੇ ਆ ਦੇਖੋ ਜੀ ਲੰਚ,
ਯਾਰ ਹੁਣ ਰਹਿਣ ਦੇ, ਕੱਟ ਦੇ ਹਨ ਬਾਈ, ਤੂੰ ਰਹਿਣ ਦੇ।
ਕੋਈ ਨਹੀਂ, ਲੰਚ ਰੈਡੀ ਹੈ ਜੀ। ਤੇ ਆਫਟਰ ਟਵੰਟੀ ਫੋਰ ਆਵਰਸ ਮੈਂ ਰੋਟੀ ਖਾਣ ਲੱਗਿਆ ਹਾਂ, ਪੂਰੇ ਚੌਵੀ ਘੰਟਿਆਂ ਦੇ ਬਾਅਦ। ਤੁਸੀਂ ਕਿੰਨੇ ਘੰਟੇ ਬਾਅਦ ਖਾਣੀ?
ਮੈਂ ਤਾਂ ਅਜੇ ਸਵੇਰੇ ਹੀ ਡੇਢ ਕੇ ਹਟਿਆ ਚਾਰ ਪੰਜ ਰੋਟੀਆਂ।
ਚਲੋ ਤੇ ਕਰਦੇ ਹਾਂ ਹੁਣ ਆਪਾਂ ਲੰਚ, ਆਫਟਰ that ਆਪਾਂ ਪਟਿਆਲੇ ਨਿਕਲਣਾ। ਤੇ ਹਾਂਜੀ, ਹੁਣ ਆਪਾਂ on the way to Patiala. ਪਟਿਆਲੇ ਇੱਕ ਦੋ ਜਗ੍ਹਾ ਤੇ ਜਾਣਾ ਆਪਾਂ, ਤੇ ਬਾਈ ਨੇ ਵੀ ਕੁਝ ਕੰਮ ਆ ਗੁਰਪ੍ਰੀਤ ਵੀਰ ਨੂੰ ਵੀ ਉੱਥੇ, ਉਹ ਵੀ ਦੇਖਣਾ ਆਪਾਂ ਇੱਕ ਦੋ ਸ਼ਾਪ ਤੇ ਜਾ ਕੇ। ਔਰ ਜੀ ਆਪਾਂ ਹੈਗੇ ਆ ਪਟਿਆਲਾ, ਪੁਰਾਣੇ ਪਟਿਆਲੇ ਦੇ ਵਿੱਚ ਲਗਭਗ ਕਹਿ ਲਈਏ। ਪਟਿਆਲਾ ਜਿਹੜਾ ਪੁਰਾਣਾ ਬੱਸ ਅੱਡਾ ਸੀਗਾ ਉਹਦੇ ਬੈਕ ਸਾਈਡ ਤੇ ਤੁਸੀਂ ਦੇਖੋ ਬਾਜ਼ਾਰ ਲਾਹੌਰੀ ਗੇਟ।
ਲਾਹੌਰੀ ਗੇਟ।
ਲਾਹੌਰੀ ਗੇਟ ਹੈ
ਯੈਸ।
ਹਾਂ ਵੀ ਹਾਂ, ਲਾਹੌਰੀ ਗੇਟ। ਤੇ ਇੱਥੇ ਵੀ ਮਤਲਬ ਭੀੜ ਬਹੁਤ ਜ਼ਿਆਦਾ ਅੱਜ ਸਾਰੇ ਪਾਸੇ। ਪਿੱਛੇ ਇੱਕ ਝਾਂਕੀ ਜੀ ਵੀ ਨਿਕਲ ਰਹੀ ਸੀਗੀ, ਅੱਜ ਕੋਈ ਤਿਉਹਾਰ ਤਿਊਰ ਤਾਂ ਹੈ ਨਹੀਂ, ਤੇ ਮੈਨੂੰ ਲੱਗਦਾ ਵੀ ਵੈਲੈਂਟਾਈਨ ਡੇ ਦੀ ਸੀਗੀ ਝਾਂਕੀ।
ਆਦੀ ਝਾਕੀ ਸੀ, ਪਰ ਝਾਕੀ ਜੀ ਨਿਕਲਦੀ ਸੀ, ਭੀੜ ਬਹੁਤ ਸੀ।
ਤੇ ਝਾਂਕੀ ਸੀ ਯਾਰ, ਤੁਸੀਂ ਆਈਡੀਆ ਲਾ ਸਕਦੇ ਹੋ ਵੀ ਕਾਹਦੀ ਸੀਗੀ। ਜੇ ਕੋਈ ਅੱਜ ਤਿਉਹਾਰ ਹੈਗਾ ਤਾਂ ਦੱਸ ਦਿਓ ਕਮੈਂਟ ਕਰਕੇ, ਨਹੀਂ ਤਾਂ ਫਿਰ ਇਹੀ ਉਹਨੂੰ ਘੋਸ਼ਿਤ ਕਰਿਆ ਜਾਊਗਾ ਵੀ ਵੈਲੈਂਟਾਈਨ ਡੇ ਦੀ ਝਾਂਕੀ ਸੀਗੀ, ਠੀਕ ਹੈ।
ਹਾਂ ਹਾਂ ਹਾਂ, ਬਸ ਬਸ, ਬਿਲਕੁਲ ਬਿਲਕੁਲ।
ਤੇ ਬਾਕੀ ਬਾਜ਼ਾਰਾਂ ਦੇ ਵਿੱਚ ਵੀ ਇੱਧਰ ਕਾਫੀ ਭੀੜ ਹੈ। ਰਸਤਾ ਹੋਣਾ
ਇੱਕ ਉਹ ਨਾ ਖਾਲੀ ਖਾਲੀ ਜੀ ਰਸਤਾ ਹੈ, ਮੈਨੂੰ ਉਹ ਨਾਮ ਤਾਂ ਪਤਾ ਨਹੀਂ ਮਾਰਕੀਟ ਦਾ ਕੀ ਆ ਉਹ ਸਾਲਾ, ਉਹ ਭੈਣ ਚੋਦ ਖਾਲੀ ਖਾਲੀ ਜਿਹਾ ਸਿੱਧਾ ਉਧਰ ਨੂੰ ਹੀ ਜਾਂਦਾ ਉਹ। ਉਹ ਅੱਗੇ ਜਿੱਥੇ ਮੰਡੀ ਜੀ ਲੱਗਦੀ ਹੈ ਵਿੱਚ ਜੇ ਜਾ ਕੇ
ਤੇ ਵੀਰੇ ਰਸਤੇ ਨੂੰ ਫੇਰ ਮੈਂ ਆਪਣੇ ਹਿਸਾਬ ਨਾਲ ਜਾਊਂਗਾ ਤਾਂ ਪਹੁੰਚਾਂਗਾ, ਆਪਾਂ ਐ ਨਹੀਂ ਪਹੁੰਚਦੇ ਰਾਤ ਤੱਕ ਜਿੱਥੇ ਤੂੰ ਲੈ ਕੇ ਜਾਣਾ ਚਾਹ ਰਿਹਾ ਮੈਨੂੰ।
ਉਹ ਲਾ ਲਾ
ਹੁਣ ਜਦ ਜਦ ਨਾ ਅਸੀਂ ਘਰੋਂ ਚੱਲੇ ਆ ਬਈ, ਮੇਰੇ ਖਿਆਲ 'ਚ ਢਾਈ ਕੁ ਕਿਲੋਮੀਟਰ ਆਏ ਸੀਗੇ। ਮੈਂ ਇਹਨੂੰ ਪੁੱਛਿਆ ਕਿੱਧਰ ਨੂੰ ਜਾਣਾ ਹੈ, ਲੈਫਟ ਕੇ ਸਿੱਧਾ? ਇਹਨੇ ਕਹਤਾ ਲੈਫਟ। ਉੱਥੇ ਸਾਰਾ ਰਸਤਾ ਬੰਦ। ਮੈਂ ਜਦੇ ਸਮਝ ਗਿਆ ਵੀ ਇਹ ਜਿਹੜਾ ਕੰਡਕਟਰ ਆ ਨਾ, ਇਹ ਫੇਲ ਆ। ਇਹ ਹੁਣ ਦੇਖ ਲੈ ਪਟਿਆਲੇ ਦੇ ਵਿੱਚ ਮੈਨੂੰ ਲੱਗਦਾ ਵੀ ਸਾਨੂੰ ਇਹ ਜਿਹੜੀ ਦੁਕਾਨ ਤੇ ਇਹਨੇ ਬਾਈ ਨੇ ਜਾਣਾ ਨਾ, ਕੋਈ ਫੋਨ ਵਾਲੀ ਦੁਕਾਨ ਆ ਹੈ ਨਾ, ਕੋਈ ਫੋਨ ਫੋਨ ਦੇਖਣੇ ਨੇ, ਇੱਥੇ ਸਾਨੂੰ ਤਕਰੀਬਨ ਮੇਰੇ ਖਿਆਲ 'ਚ ਵੀ ਘੰਟਾ ਘੰਟਾ ਤਾਂ ਹੋਣ ਵਾਲਾ ਹੋ ਗਿਆ ਘੁੰਮਦਿਆਂ ਨੂੰ। ਪਹਿਲਾਂ ਸ਼ੇਰੇ ਪੰਜਾਬ ਮਾਰਕੀਟ 'ਚ ਲੈ ਕੇ ਵੜ ਗਿਆ, ਫਿਰ ਏਸੀ ਮਾਰਕੀਟ 'ਚ ਆ, ਹੁਣ ਇੱਥੇ ਲੈ ਕੇ ਵੜ ਗਿਆ। ਇੱਥੋਂ ਵੀ ਦੇਖੋ ਇਹ ਰਿਕਸ਼ਾ ਬੈਕ ਮੁੜ ਰਿਹਾ, ਇੱਧਰ ਵੀ ਜਾਮ ਆ, ਸਾਰੇ ਪਾਸੇ ਜਾਮ ਜਾਮ। ਕਿਆ ਯਾਰ ਤੂੰ ਦੱਸ ਤੈਨੂੰ
ਯਾਰ ਅੱਜ ਵੈਲੈਂਟਾਈਨ ਡੇ ਆ, ਹੋਰ ਕੋਈ ਗੱਲ ਨਹੀਂ, ਮੇਰਾ ਕੋਈ ਕਸੂਰ ਨਹੀਂ ਇਹਦੇ 'ਚ।
ਨਹੀਂ ਵੈਲੈਂਟਾਈਨ ਡੇ, ਫਿਰ ਵੈਲੈਂਟਾਈਨ ਡੇ 'ਚ ਮੇਰਾ ਕਸੂਰ ਹੈ ਫਿਰ, ਜੇ ਤੇਰਾ ਕਸੂਰ ਨਹੀਂ ਹੈ।
ਫਿਰ ਕਸੂਰ ਤਾਂ ਕਿਸੇ ਦੇ ਨਹੀਂ, ਕਸੂਰ ਤਾਂ ਇਹਨਾਂ ਦਾ ਜਿਹੜੇ ਅੰਨੇ ਵਾਹ ਮੂੰਹ ਚੱਕੀ ਫਿਰ ਰਹੇ ਆ ਯਾਰ।
ਕਸੂਰ ਯਾਰ ਤੇਰਾ ਕਸੂਰ ਤੇਰਾ ਹੈ। ਹੁਣ ਤੂੰ ਮੈਨੂੰ ਪਹਿਲਾਂ ਨਾ ਤਾਂ ਇਹਨੂੰ ਦੇਖੋ ਜਗ੍ਹਾ ਦਾ ਪਤਾ ਹੈ ਵੀ ਕਿਹੜੀ ਕਲੋਨੀ 'ਚ ਜਾਣਾ, ਕਿਹੜੇ ਏਰੀਏ 'ਚ ਜਾਣਾ।
ਯਾਰ ਬਹੇੜਾ ਰੋਡ ਜਾਣਾ ਯਾਰ ਆਪਾਂ ਨੇ
ਬਹੇੜਾ ਰੋਡ ਤੂੰ ਪਹਿਲਾਂ ਮੈਨੂੰ ਮੈਂ ਤੈਨੂੰ ਤੂੰ ਪਹਿਲਾਂ ਦੱਸਦਾ ਵੀ ਬਹੇੜਾ ਰੋਡ ਜਾਣਾ, ਮੈਂ ਤੈਨੂੰ ਸਿੱਧਾ ਸਾਈ ਮਾਰਕੀਟ ਬਾਰ-ਬਾਰ ਪੋਲੋ ਗਰਾਊਂਡ ਦੇ ਕੋਲ ਵੀ ਲੈ ਜਾਂਦਾ। ਆਹ ਦੇਖੋ ਅੱਗੇ ਫੇਰ ਬੰਦ ਆ।
ਤੇ ਤੂੰ
ਹੁਣ ਇਹ ਮੇਨ ਮਾਰਕੀਟ ਆ, ਇੱਥੇ ਕੋਈ ਗੱਡੀ ਐਕਟਿਵਾ ਨਹੀਂ ਜਾਂਦੀ ਹੈਗੀ ਜਿੱਥੇ ਇਹ ਗੱਡੀ ਲਿਆਇਆ। ਕੈਸਾ ਬੰਦਾ ਯਾਰ ਤੂੰ ਗੁਰਪ੍ਰੀਤ, ਕਮਾਲ ਕਰਤਾ ਹੈ ਪੰਡੇ ਜੀ।
ਯਾਰ ਦੇਖ ਲੈ,
ਹੁਣ ਇੱਥੇ ਤੈਨੂੰ ਕੁਝ ਖਿਲਾਣਾ ਪਿਲਾਣਾ ਪੈਣਾ।
ਮੈਂ ਤਾਂ ਇਹੀ ਕਹਿ ਸਕਦਾ ਯਾਰ।
ਉਹ ਦੇਖ ਸਾਨੀ ਸਵੀਟਸ ਆ ਪਿੱਛੇ, ਕਿਆ ਖਵਾਏਗਾ ਹੁਣ?
ਚੱਲ ਕੋਈ ਨਹੀਂ, ਪਿੱਛੇ ਰਿਕਸ਼ੇ ਵਾਲਾ ਵੀ ਹੈਗਾ, ਅੱਗੇ ਚੱਲ।
ਲਓ ਜੀ, ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਗੱਡੀ ਪਾਰਕ ਕਰਤੀ ਆ। ਇੱਥੇ ਆਉਣਾ ਸੀਗਾ ਇਹਨੇ ਇਹ ਮਾਰਕੀਟ ਦੇ ਵਿੱਚ। ਦੁਕਾਨ ਇਹਨੂੰ ਹਲੇ ਵੀ ਨਹੀਂ ਪਤਾ ਕਿਹੜੀ ਆ।
ਹੈ ਉਹ ਤਾਂ ਪਤਾ ਦੁਕਾਨ ਤਾਂ ਉਹ ਅਗਲੀ ਹੈ ਵੈਸੇ, ਹੈਪੀ ਹੋਰੇ ਖੜਿਆ, ਉਹ ਅਗਲੀ ਆ ਦੁਕਾਨ।
ਪਤਾ ਕਿਹੜੀ ਆ? ਅੱਛਾ ਚਲੋ, ਕਿਹੜਾ ਲੈਣਾ ਹੁਣ?
ਦੇਖ ਲੈ ਯਾਰ ਕਿਹੜਾ ਲਈਏ ਯਾਰ, ਤੂੰ ਦੱਸ,
ਦੇਖ ਜਿੰਨੇ
ਆਪਣੇ ਮਿੱਤਰ ਪਿਆਰਿਆਂ ਨੂੰ ਪੁੱਛ ਲੈ ਕਿਹੜਾ ਕਹਿੰਦੇ ਨੇ।
ਦੇਖ ਇੰਨੇ ਫੋਨ ਲੱਗੇ ਡਿਸਪਲੇ 'ਚ, ਇੱਧਰ ਤਾਂ ਦੂਏ ਨੇ ਹਨਾ। ਇੱਥੇ ਤਾਂ ਕੀ ਹੈ ਐਪਲ।
ਹਾਂ
ਚੱਕ ਦਿਓ ਜੀ ਸਲਾਹ, ਕਿਹੜਾ ਫੋਨ ਦਵਾਈਏ ਬਾਈ ਨੂੰ? ਅਪਗ੍ਰੇਡ ਹੁਣ ਏਅਰਪੋਰਟ ਅਪਗ੍ਰੇਡ ਕਰੇ ਨੇ ਬਾਈ ਨੇ, ਫੋਨ ਵੀ ਅਪਗ੍ਰੇਡ ਕਰਨਾ ਫਿਰ। ਗੱਡੀ ਬੈਕ ਨਹੀਂ ਕਰਾਈ, ਪਹਿਲਾਂ ਬਹਿ ਗਿਆ ਦੇਖ ਲੈ।
ਉਹ ਕਨੈਕਟਰ ਸਾਹਿਬ
ਯਾਰ ਮੈਂ ਕੋਈ ਕਰੈਕਟਰ ਨਹੀਂ ਹੈਗਾ ਵੀਰੇ, ਠੀਕ ਹੈ ਨਾ।
ਵੀਰੇ, ਤੂੰ ਤਾਂ ਮੈਨੂੰ ਇਹੋ ਜਿਹੇ ਰਸਤੇ ਲੈ ਕੇ ਆਇਆ ਨਾ, ਹਾਈਵੇ ਸਿੱਧਾ ਆ ਕੇ ਉਰੇ ਅਨਾਰਦਾਨਾ ਚ।
ਦਰਅਸਲ ਬਾਈ ਜੇਬ 'ਚ ਪੈਸਾ ਇੱਕ ਨਹੀਂ ਹੈਗਾ। ਇਹ ਬਾਈ ਮੰਗ ਰਿਹਾ ਕੁਝ ਖਾਣ ਪੀਣ ਨੂੰ ਹੈ। ਇਹ ਪਤਾ ਕੀ ਕਰਦਾ, ਇਹ ਇਹ ਬੰਦੇ ਨੂੰ ਨਾਲ ਲਿਆਊਗਾ ਵੀ ਅੱਜ ਆਪਾਂ ਘੁਮਾ ਕੇ ਲਿਆ, ਤੈਨੂੰ ਖਿਲਾ ਪਿਲਾ ਕੇ ਲਿਆਉਂਗਾ ਹੈ ਹੈ ਫਿਰ ਇਹ ਬਾਈ ਪੈਸੇ ਪਤਾ ਕੀ ਹੈ, ਪੈਸੇ ਪਤਾ ਯਾਰ ਪੈਸੇ ਤੂੰ ਦੇ ਦੀ ਯਾਰ, ਹਨਾ।
ਸੁਣਿਓ ਸੁਣਿਓ ਸੁਣਿਓ, ਦੇਖਿਆ
ਤੇ ਬਾਈ ਮੈਂ ਅੱਜ ਮੁੱਕਰ ਗਿਆ ਸਾਫ਼, ਕਿਉਂਕਿ ਮੇਰੇ ਨਾਲ ਤਿੰਨ ਚਾਰ ਵਾਰੀ ਹੋ ਲਿਆ, ਮੈਂ ਅੱਜ ਸਾਫ਼ ਮੁੱਕਰ ਗਿਆ। ਬਸ ਇਹ ਕਾਰਨ ਹੈ ਇਹਦਾ ਜਿਹੜਾ ਇਹ ਮੇਰੀ ਬੇਇੱਜ਼ਤੀ ਕਰਨ ਲੱਗਿਆ ਹੋਇਆ।
ਲਓ ਜੀ, ਨਿਕਲ ਰਹੇ ਆ ਪਟਿਆਲਾ ਤੋਂ ਤੇ ਹੁਣ ਤੁਹਾਨੂੰ ਪਟਿਆਲਾ ਦੇ ਮਸ਼ਹੂਰ, ਸਭ ਤੋਂ ਮਸ਼ਹੂਰ ਜਿਹੜੇ ਕੁਲਚੇ ਨੇ, ਸੰਤੋਸ਼ ਦੇ ਕੁਲਚੇ ਛੋਲੇ। ਗੁਰਪ੍ਰੀਤ ਕਹਿੰਦਾ ਮੈਂ ਤੈਨੂੰ ਕੁਲਚੇ ਖਿਲਾ ਕੇ ਲੈ ਕੇ ਜਾਣੇ ਨੇ।
ਲੋ ਕਰ ਲੋ ਗੱਲ ਯਾਰ, ਮੈਂ ਕਦ ਕਿਹਾ ਵੀ ਮੈਂ ਮੈਂ ਖਵਾਉਂਗਾ ਤੈਨੂੰ?
ਯਾਰ ਯਾਰ ਤੈਨੂੰ ਘੰਟਾ ਦਾ ਹੋ ਗਿਆ ਖਾ ਬੰਦੇ ਨੂੰ।
ਮੈਂ ਇਹ ਕਹਿ ਰਿਹਾ ਵੀ ਮੈਂ ਖਾਣੇ ਆ।
ਚੱਲ ਖਾਏਗਾ ਵੀ, ਜੇ ਖਵਾਏਗਾ ਤਾਂ ਖਾਏਗਾ ਵੀ ਸਹੀ, ਹੁਣ ਮੈਨੂੰ ਦੇਖੇਗਾ ਥੋੜੀ ਤੂੰ ਕੱਲਾ।
ਨਹੀਂ ਤੇ ਖਵਾਉਣ ਵਾਲੀ ਗੱਲ ਕਿਹਦੀ ਹੈਗੀ ਯਾਰ ਵਿੱਚ ਇਹ ਚ?
ਚੱਲ ਕੋਈ ਗੱਲ ਨਹੀਂ, ਆਪਾਂ ਐਂ ਕਰਦੇ ਆਂ ਫਿਰ ਉੱਥੇ ਜਾ ਕੇ ਨਾ ਕੁਲਚੇ ਦਾ ਕੰਪੀਟੀਸ਼ਨ ਕਰਦੇ ਆਂ ਇੱਕ।
ਮਤਲਬ
ਜਿਹਨੇ ਜਿਹਨੇ ਪੈਸੇ ਕੁਲਚਾ ਪਹਿਲਾਂ ਖਾ ਲਿਆ ਉਹੀ ਪੈਸੇ ਦਊਗਾ, ਜਿਹਨੇ ਪਹਿਲਾਂ ਕੁਲਚਾ ਸਾਰਾ ਫਿਨਿਸ਼ ਕਰਤਾ ਪੈਸੇ ਉਹ ਦਊਗਾ।
ਹਾਂ ਹਾਂ ਲੈ ਲੈ ਵੀਰੇ, ਛੱਤ ਰਹੀ, ਠੀਕ ਹੈ, ਛੱਤ ਲੈ ਬਾਈ।
ਠੀਕ ਹੈ, ਚੱਲ ਚੱਲ
ਬਣੇ ਰਹੋ ਬਲੌਗ ਦੇ ਵਿੱਚ।
ਠੀਕ ਹੈ।
ਅੱਜ ਇਸ ਚੀਜ਼ ਦਾ ਚੈਲੰਜ ਹੋ ਗਿਆ, ਠੀਕ ਹੈ ਨਾ।
ਚੱਲ
ਤੇ ਇੱਕ ਗੱਲ ਹੋਰ ਵੀ ਹੈ ਫਿਰ, ਦੇਖ ਪਹਿਲਾ ਕੁਲਚਾ ਖਾ ਕੇ ਉਹ ਤੇ ਬਾਅਦ ਵੀਰੇ ਚਾਰ ਕੁਲਚੇ ਮੈਂ ਹੋਰ ਖਾਊਂਗਾ ਤੇ ਹਾਂ ਉਹ ਖਵਾਣੇ ਪੈਣਗੇ।
ਹੂੰ ਚਾਰ ਜੇ ਚਾਰ ਨਾ ਖਾਏਗੇ ਮਿੱਤਰਾ, ਫਿਰ ਸਾਰਿਆਂ ਦੇ ਪੈਸੇ ਤੂੰ ਦੇਂਗਾ, ਫਿਰ ਸਾਰਿਆਂ ਦੇ ਪੈਸੇ ਤੂੰ ਦੇ।
ਹਾਂ ਫਿਰ ਹਾਂ ਫਿਰ ਸਾਰਿਆਂ ਦੇ ਪੈਸੇ, ਹਾਂ ਦਵਾਂਗਾ ਦਊਂਗਾ, ਠੀਕ ਹੈ ਜੀ, ਬਣੇ ਰਹੋ ਸਾਡੇ ਬਲੌਗ 'ਚ।
ਚਲੋ ਠੀਕ ਹੈ ਜੀ, ਜੁੜੇ ਰਹੋ। ਲਓ ਜੀ, ਆਪਾਂ ਪਹੁੰਚ ਗਏ ਪਟਿਆਲੇ ਦੇ ਮਸ਼ਹੂਰ ਸੰਤੋਸ਼ ਕੁਲਚੇ ਛੋਲੇ ਪੰਜਾਬੀ ਯੂਨੀਵਰਸਿਟੀ ਵਾਲੇ ਦੇ ਕੋਲ। ਇੱਥੇ ਹੁਣ ਆਪਾਂ ਕਰਦੇ ਹਾਂ ਕੰਪੀਟੀਸ਼ਨ। ਮਿੱਤਰੋ, ਕੰਪੀਟੀਸ਼ਨ ਹੋ ਚੁੱਕਿਆ ਸ਼ੁਰੂ ਹੋਣ ਵਾਲਾ ਹੈ ਤੇ ਦੋ ਬੁਰਕੀਆਂ ਮੈਂ ਖਾਈਆਂ ਨੇ, ਅੱਧਾ ਕੁਲਚਾ ਇਹ ਖਾ ਗਿਆ। ਦਿਖਾ ਕੁਲਚਾ, ਦਿਖਾ ਦੇ ਆਪਣਾ, ਦਿਖਾ ਦੇ, ਦੇਖ
ਬਾਈ ਆਹ ਦੇਖ ਲਓ ਹੈ, ਤੁਸੀਂ ਦੇਖ ਲਓ, ਆਹ ਦੇਖੋ ਕਿਹੜਾ, ਹਾਂ ਇੱਧਰਲੇ ਸਾਈਡ ਜੇ ਤੇ ਦਿਖਾ ਹੈ, ਕਿਹਨੇ ਜ਼ਿਆਦਾ ਖਾਇਆ?
ਲੈ, ਦੇਖ ਲਓ। ਚਲ ਬਾਕੀ ਫਿਰ ਵੀ ਕਰਦੇ ਹਾਂ ਕੰਪੀਟੀਸ਼ਨ ਸ਼ੁਰੂ ਤੇ
ਇਹਨੇ ਖਾਇਆ ਬਾਈ ਜ਼ਿਆਦਾ। ਮੈਂ ਜਿੱਤੂਗਾ ਮੈਂ ਹੀ, ਫਿਰ ਵੀ ਤੂੰ ਵੈਸੇ ਖਾ ਗਿਆ ਜ਼ਿਆਦਾ
ਚੱਲ ਯਾਰ, ਜਿਹੜਾ ਜਿੱਤ ਗਿਆ ਬਸ ਉਹੀ ਪੈਸੇ ਦੇ ਦੂੰਗਾ, ਠੀਕ ਆ।
ਹੈ
ਲਓ
ਯਾਰ। ਇੱਕ ਮਿੰਟ ਰੁਕ ਜਾ, ਰੁਕ ਜਾ ਵੀਰੇ,
ਜਿੱਤਣਾ ਮੈਂ ਆ,
ਦੇਖਦੇ ਜਾ ਵੀਰੇ।
ਹੋ ਗਈ ਨਾ ਉਹੀ ਗੱਲ।
ਜਿੱਤ ਗਏ ਬਾਈ, ਜਿੱਤ ਗਏ
ਪੈਸੇ ਦੇਖਿਆ ਫਿਰ ਇਹਨੂੰ ਦੇਣੇ ਪੈਣੇ ਨੇ।
ਯਾਰ। ਇਹ ਦੇਖ ਧੋਖਾ ਹੈ ਬਾਈ, ਪੈਸੇ ਮੈਂ ਕਿਉਂ ਦਵਾਂ?
ਮੇਰੀ ਵੀਰੇ, ਤੁਸੀਂ ਇੱਕ ਕੰਮ ਕਰੋ, ਪਹਿਲਾਂ ਵੀਡੀਓ ਸੁਣੋ ਮੈਂ ਕੀ ਕਿਹਾ। ਮੈਂ ਇਹੀ ਕਹਿਣਾ ਵੀ ਜਿਹੜਾ ਜਿੱਤੂਗਾ ਪੈਸੇ ਉਹੀ ਦਊਗਾ।
ਵੀਰੇ, ਇਹ ਚ ਗਲਤੀ ਮੇਰੀ ਕੋਈ ਨਹੀਂ ਹੈ। ਦੇਖ, ਵੀਡੀਓ ਵਿਊਅਰ ਸਾਰੇ ਦੇਖ ਰਹੇ ਨੇ, ਲਾਈਵ ਦੇਖ ਰਹੇ ਨੇ ਆਡੀਅੰਸ।
ਇਹ ਇਹ ਇਹ
ਤੁਸੀਂ ਇੱਕ ਤੁਸੀਂ ਪਹਿਲਾਂ ਇੱਕ ਵਾਰੀ ਬੈਕ ਜਾ ਕੇ ਨਾ ਸੁਣੋ ਮੈਂ ਕੀ ਕਿਹਾ ਸੀਗਾ। ਯਾਰ ਹੁਣ ਤੇਰੀ ਮਿਸਅੰਡਰਸਟੈਂਡਿੰਗ ਹੋਈ ਆ, ਹੁਣ ਇਹ ਚ ਕੋਈ ਗੱਲ ਨਹੀਂ, ਪੈਸੇ ਦੇ ਕੇ ਆਓ ਵੀਰੇ।
ਨਹੀਂ ਵੀਰੇ, ਆਪਾਂ ਤਾਂ ਬੈਠੇ ਆ, ਆਪਾਂ ਤਾਂ ਨਹੀਂ ਦਿੰਦੇ ਪੈਸੇ, ਸਿੱਧੀ ਜੀ ਗੱਲ ਆ।
ਕੁਲਚੇ ਹੱਥ 'ਚ ਫੜ ਕੇ ਆਪਣੀ ਗੱਲ ਕੀ ਹੋਈ ਹੈ ਵੀ ਜਿਹੜਾ ਜਿੱਤੂਗਾ ਪੈਸੇ ਉਹ ਦਊਗਾ।
ਮੈਂ ਬਾਈ ਮੈਨੂੰ ਐ ਦੱਸੋ, ਹਾਰਨ ਵਾਲਾ ਪੈਸੇ ਦਿੰਦਾ ਹੁੰਦਾ ਕਿ ਜਿੱਤਣ ਵਾਲਾ ਦਿੰਦਾ ਹੁੰਦਾ? ਇੱਕ ਵਾਰੀ ਇੱਕ ਵਾਰੀ ਕਮੈਂਟ ਕਰਕੇ ਦੱਸੋ ਤੁਸੀਂ ਯਾਰ ਵੀ ਹਾਰਨ ਵਾਲਾ ਪੈਸੇ ਦਊਗਾ ਕਿ ਜਿੱਤਣ ਵਾਲਾ ਦਊਗਾ?
ਵੀਰੇ ਉਹ ਤਾਂ ਉਹ ਤਾਂ ਆਪਣੀ ਕਮਿਟਮੈਂਟ ਦੇ ਵੀ ਆਪਾਂ ਗੇਮ ਕਿਵੇਂ ਦੀ ਖੇਲ ਰਹੇ ਹਾਂ।
ਨਹੀਂ ਨਾ ਯਾਰ, ਇਹ ਤਾਂ ਫਿਰ ਤੇਰੀ ਗਲਤ ਗੇਮ ਆ ਯਾਰ।
ਨਾ ਨਾ
ਆ ਤਾਂ ਫਿਰ ਢਾ ਦੇ ਯਾਰ ਬਾਈ, ਰਹਿਣ ਦੋ ਯਾਰ, ਰਹਿਣ ਦੋ, ਅਸੀਂ ਕੋਈ ਗੇਮ ਨਹੀਂ ਖੇਲਣੀ, ਪੈਸੇ ਇਹੀ ਦਊਗਾ ਯਾਰ। ਮੈਂ ਅੱਜ ਪਰਸ ਨਹੀਂ ਲੈ ਕੇ ਆਇਆ ਹੈਗਾ ਯਾਰ।
<laughs> ਵੀਰੇ, ਜੋ ਮਰਜ਼ੀ, ਉਹਦੇ ਕੋਲੇ ਕੰਮ ਬਥੇਰਾ ਹੈ, ਸਵੇਰ ਦਾ ਲੱਗਿਆ ਵਾ ਉਹ।
ਹੈ
ਆਉਣ ਤੋਂ ਪਹਿਲਾਂ ਕਿਹਾ ਹੈ ਵੀ ਜਿਹੜਾ ਜਿੱਤੂਗਾ ਪੈਸੇ ਉਹ ਦਊਗਾ।
ਯਾਰ ਵੀਰੇ, ਮੈਂ ਜਾ ਰਿਹਾ, ਸਿੱਧੀ ਜੀ ਗੱਲ ਆ, ਮੈਂ ਜਾ ਰਿਹਾ, ਤੂੰ ਆਪਣਾ ਪੈਸੇ ਪੂਸੇ ਪੈਸੇ ਪੂਸੇ ਦੇ ਕੇ, ਪੈਸੇ ਦੇ ਕੇ ਆਈ, ਪੈਸੇ ਦੇ ਕੇ ਆਈ ਯਾਰ ਤੂੰ।
ਉਹ ਤੂੰ ਜਾ ਯਾਰ, ਜਾ ਕਿੱਥੇ ਰਿਹਾ? ਪੈਸੇ ਦੇ ਪੈ, ਮੇਰੀ ਗੱਲ ਸੁਣ ਲੈ, ਪੈਸੇ ਦੇ ਕੇ ਆ ਜਾ। ਨਾ ਨਾ, ਪੈਸੇ ਦੇ ਕੇ ਆ ਜਾ ਬਈ, ਇਹੀ ਕੋਈ ਗੱਲ ਨਹੀਂ।
ਨਾ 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 ਬਾਈ, ਤੂੰ ਪੈਸੇ ਦੇ ਕੇ, ਮੈਂ ਤਾਂ ਜਾ ਰਿਹਾ, ਆ ਲੈ, ਮੈਂ ਤਾਂ ਜਾ ਰਿਹਾ।
ਚੱਲ ਚੱਲ, ਪੈਸੇ ਪੈਸੇ ਫਿਰ ਐ ਕਰੀ ਬੱਸ 'ਚ। ਉਹ ਹੋ ਗਿਆ ਕੰਮ। ਚਲੋ, ਆਫਟਰ ਆਲ ਬਲੌਗ ਦੀ ਜਾਂ ਪੈਸੇ ਦੀ ਗੱਲ ਰਹਿ ਗਈ, ਆਪਾਂ ਪੈਸੇ ਨਿਬੇੜ ਕੇ ਦੇ ਕੇ ਉਹਨਾਂ ਨੂੰ ਨਿਬੇੜੀਏ ਕੰਮ, ਫਿਰ ਅੱਗੇ ਵਧਦੇ ਹਾਂ। ਲਓ ਜੀ, ਪੈਸੇ ਮੈਂ ਕਰਤੇ ਗੂਗਲ ਪੇ। ਤੇ ਇਹ ਬੰਦਾ ਵੀ ਬੜਾ ਔਖਾ ਮੰਨਿਆ, ਇਹ ਜਨਾਨੀਆਂ ਨਾਲੋਂ ਵੱਧ ਔਖਾ ਹੈ ਮਨਾਉਣਾ। ਤੇ ਮੰਨਿਆ, ਫਿਰ ਕਹਿੰਦਾ ਇੱਕ ਕੁਲਚਾ ਹੋਰ ਲੈ ਕੇ ਦੇ ਤਾਂ ਮੰਨੂਗਾ, ਕਹਿੰਦਾ ਨਹੀਂ ਤਾਂ ਮੈਂ ਤੁਰ ਕੇ ਆਊਂ। ਆਹ ਦੇਖ ਲਓ, ਆਹ ਦੇਖੋ, ਇੱਕ ਕੁਲਚਾ ਹੋਰ ਲੈ ਕੇ ਦੇ ਇਹਨੂੰ ਤਾਂ ਗੱਡੀ 'ਚ ਬੈਠਾ, ਨਹੀਂ ਤਾਂ ਕਹਿੰਦਾ ਮੈਂ ਤੁਰ ਕੇ ਆਊਂ।
ਫਿਰ ਗੱਲ ਸਹੀ ਹੈ ਯਾਰ,
ਉਹਦੇ ਘਰਦਿਆਂ ਨੇ ਮੇਰੇ ਗਲ ਪੈ ਜਾਣਾ ਤਾਂ ਅੱਜ ਵੀ ਸਾਡੇ ਮੁੰਡੇ ਨੂੰ ਕਿੱਥੇ ਛੱਡਿਆ ਆ। ਜੇ ਹੁਣ ਤਾਂ ਫੇਰ ਦੁਬਾਰਾ ਲੜਾਈ ਕਰਾਣੀ ਆ ਤਾਂ ਬੋਲ ਲਾ, ਨਹੀਂ ਚੁੱਪ ਕਰਕੇ ਕੁਲਚਾ ਖਾ ਲਾ, ਆਪਾਂ ਚੱਲੀਏ ਘਰ ਨੂੰ। ਤੋਰਾਂ ਗੱਡੀ
ਆਪਣੀ ਡੀਲ ਪੂਰੀ ਹੋਈ,
ਯਾਰ, ਪੈਸੇ ਦੇ ਡੀਲ ਤਾਂ
ਆਪਾਂ ਕਿਉਂ ਲੜੀਏ? ਪੈਸੇ ਤੇਰੇ ਬਣਦੇ ਤੇ ਤਾਂ ਦੇ ਤੇ, ਠੀਕ ਹੈ। ਕੁਲਚਾ ਖਵਾਉਣਾ ਸੀ ਇੱਕ ਹੋਰ, ਉਹਨੇ ਚਾਰ ਕਿਹਾ ਸੀ, ਵੈਸੇ ਇੱਕ ਖਵਾਇਆ ਨੀ। ਮੈਂ ਇਹਨੂੰ ਕਿਹਾ ਸੀ, ਮੈਂ ਜੀ ਜਿੱਤਿਆ
ਉਹ ਚਾਰ ਵਾਲਾ ਚਾਰ ਵਾਲਾ ਤਾਂ ਤਾਂ ਕੰਮ ਹੀ ਨਹੀਂ ਕਰਿਆ ਹੈਗਾ। ਤੂੰ ਸ਼ੁਕਰ ਕਰ ਚੱਲ ਤੈਨੂੰ ਉਹ ਤਾਂ ਮੈਂ ਨਹੀਂ ਤੁਰਿਆ। ਦੇਖ, ਆ ਦੇਖ ਲਓ, ਆ ਰੋਡ ਆ, ਰਾਤ ਉੱਪਰੋਂ ਹੋਣ ਵਾਲੀ ਆ। ਨਹੀਂ ਇਹ ਵਿਚਾਰਾ ਲਿਫਟਾਂ ਲੁਫਟਾਂ ਲੈ ਕੇ ਆਉਂਦਾ। ਇੱਕ ਇੱਕ ਤਰ੍ਹਾਂ ਦਾ ਮੈਂ ਅਹਿਸਾਨ ਕਰਿਆ ਤੇਰੇ ਪਰ, ਤੂੰ ਜ਼ਿੰਦਗੀ ਭਰ ਭੁੱਲ ਨਹੀਂ ਸਕਦਾ ਅਹਿਸਾਨ ਮੇਰਾ।
ਯਾਰ। ਮੈਨੂੰ ਹੁਣੇ ਤਾਰ ਦੇ,
ਤੂੰ ਚੌਦਾਂ ਫਰਵਰੀ ਨੂੰ ਵੈਲੈਂਟਾਈਨ ਡੇ ਵਾਲੇ ਦਿਨ ਦੋ ਹਜ਼ਾਰ ਛੱਬੀ ਨੂੰ ਹੈ ਤੂੰ ਯਾਰ ਤਾਰਨਾ ਤਾਂ ਤੈਨੂੰ ਹੈ ਨਹੀਂ, ਤਾਰਨ ਨੂੰ ਤਾਂ ਮੈਂ ਤਾਰ ਦਵਾਂ, ਤੇਰੇ ਘਰ ਦੇ ਗਲ ਪਵਾਉਣੇ।
ਮੈਨੂੰ ਹੁਣ ਤਾਰ ਦੇ, ਮੈਨੂੰ ਵੀਰੇ ਲੈ ਲੈ ਚਲ।
ਪਾਪੇ ਪਾਪੇ ਤੇਰੇ ਨੇ ਮੇਰੇ ਗਲ ਪੈ ਜਾਣਾ ਵੀ ਤੇਰੇ ਨਾਲ ਤਾਂ ਉਹ ਸਵੇਰ ਦਾ ਕਿੱਥੇ ਛੱਡਤਾ ਹੈ, ਲੈ ਕੇ ਆ ਲੱਭ ਕੇ।
ਕੱਢੂਗੀ ਅਗਲੀ ਤਾਂ ਪਊਗਾ,
ਮੈਂ ਚਾਰ ਸੌ ਰੁਪਇਆ ਤੇਲ ਫੂਕ ਕੇ ਫੇਰ ਪਟਿਆਲੇ ਆਉਂਗਾ ਪਿੰਡੋਂ।
ਆਏਗਾ ਨਹੀਂ ਅੱਗੇ ਤੇ ਲੈ ਕੇ ਨਹੀਂ ਜਾਏਗਾ।
ਕੈਸੀ ਬਾਤੇਂ ਕਰਤਾ ਹੈ। ਲਓ ਜੀ, ਆਫਟਰ ਡੇ ਘਰੇ ਪਹੁੰਚ ਗਏ। ਖਾਣਾ ਵੀ ਕੁਛ?
ਨਾ ਬਾਈ, ਕੁਝ ਨਹੀਂ ਖਾਣਾ, ਪੰਜ ਕੁਲਚੇ ਖਾ ਲਏ।
ਚੱਲ ਚੈਲੰਜ ਨਹੀਂ ਕਰਦੇ ਹੁਣ, ਉਰੇ ਕਿਹੜਾ ਕੋਈ ਪੈਸਿਆਂ ਵਾਲਾ ਕੰਮ ਹੈ, ਤਾਂ ਘਰ ਦੀ ਗੱਲ ਆ।
ਨਹੀਂ ਵੀਰੇ, ਆਪਾਂ ਕੁਝ ਨਹੀਂ ਖਾਣਾ। ਪਹਿਲਾਂ ਹੀ ਚੈਲੰਜ ਚੈਲੰਜ ਇਹ ਮੁੱਕਰ ਗਿਆ ਹੈ ਨਾ ਕਰਕੇ ਹੈ।
ਦੇਖਿਆ,
ਚਲੋ ਪੈਸੇ ਤਾਂ ਆਪਾਂ ਕਢਾ ਲਏ, ਆਪਾਂ ਨੂੰ ਕਢਾਉਣੇ ਆਉਂਦੇ ਆ। ਮੈਂ ਕਿਹਾ ਵੀ ਮੈਂ ਤਾਂ ਤੁਰ ਕੇ ਚੱਲਿਆ, ਤੇ ਬਾਕੀ ਘਰ ਦੇ ਘਰ ਦੇ ਆਪੇ ਸੰਭਾਲੀ ਜਾਣਗੇ ਤੈਨੂੰ।
ਇਹ ਤਾਂ ਤੂੰ
ਬਾਕੀ ਅੱਗੇ ਨੂੰ ਨਹੀਂ ਮੈਨੂੰ ਲੱਗਦੀ ਇਹ ਸ਼ਰਤ ਲਾਉਂਦਾ ਹੈਗਾ ਮੇਰੇ ਨਾਲ, ਮੇਰੀ ਪੱਕੀ ਗੱਲ ਹੈ ਬਾਈ, ਦੇ ਲਓ ਨੋਟ ਕਰ ਲਿਓ, ਅੱਗੇ ਨੂੰ ਸ਼ਰਤ ਨਹੀਂ ਲਾਉਂਦਾ ਕਿਸੇ ਨਾਲ।
ਮੋਦੀ ਦਾ ਪੱਕਾ ਚੇਲਾ। ਕੱਲ ਨੂੰ ਸੰਡੇ, ਕੱਲ ਨੂੰ ਲਾਵਾਂਗੇ ਸ਼ਰਤ।
ਬਸ ਰਹਿਣ ਦੇ, ਮੁੱਕਰੀ ਬਹੁਤ ਛੇਤੀ ਜਾਂਦਾ।
ਚਲੋ ਲੋ ਜੀ, ਆਪਾਂ ਪਹੁੰਚ ਗਏ ਘਰੇ। ਮੈਡਮ ਜੀ ਦੇਖਤੇ हैं क्या कर रहे ਹੋ। ਡਿਸ਼ ਵਾਸ਼ਿੰਗ।
ਭਾਂਡੇ।
ਭਾਂਡੇ ਕੋਈ ਦਬਾ ਲੋ। ਗੁਰਬਾਜ ਕੀ ਕਰਦਾ?
ਇੰਨਾ ਟਾਈਮ ਲੇਟ ਹੋ ਗਏ ਤੁਸੀਂ?
ਉਹ ਬਸ ਉੱਥੇ ਰਸਤੇ ਦੇ ਵਿੱਚ ਨਾ ਉਹ ਸੀਗੀ ਰੈਲੀ ਨਿਕਲ ਰਹੀ ਸੀਗੀ
ਕਾਹਦੀ ਰੈਲੀ ਸੀ?
Valentine day the.
Rally Valentine day the we rally ਹੁੰਦੀ ਹੈ।
यस, आप क्या कर रहे हो भैया?
टीवी देख रहे हो।
आज इसकी आज पीटीएम थी, मैडम ने कहा पढ़ना है, और ये क्या कर रहा है?
सुबह से टीवी देख रहा है ये, सुबह से टीवी लगा हुआ।
टीवी देख रहा है। सवेर तो देख रहा है।
थोड़ा ਕ ਹੋਮਵਰਕ ਨਹੀਂ ਕੀਤਾ ਨੇ ਅੱਜ, ਕ ਖ ਕਰੀ ਸਿਰਫ, ਉਹ ਵੀ ਰਫ ਨੋਟਬੁੱਕ ਤੇ ਕਰੀ ਨੇ।
होमवर्क हो गया क्या? होमवर्क भी नहीं होया। ਗੁਰਬਾਜ
क्या
ਕੁਛ ਨਹੀਂ ਗੁਰੂ, ਪੜ੍ਹ ਲਿਆ ਕਰ। ਮੈਮ ਕੁੱਟੂ, ਮੈਮ ਕੁੱਟੂ, ਮੈਮ।
क्या बोला? क्या बोला? क्या क्या?